ਦੋਸਤੋ, ਗੁਰਦਾਸਪੁਰ ਬੱਬਰੀ ਬਾਈਪਾਸ ਤੇ ਆ ਜੀ। ਸੋ ਬੱਬਰੀ ਬਾਈਪਾਸ ਤੇ ਜਿਹੜਾ ਸਾਡੇ ਆਉਣ ਦਾ ਕਾਰਨ ਸੀ ਵੀ ਤੁਹਾਡੇ ਨਾਲ ਇੱਕ ਤਸਵੀਰ ਸਾਂਝੀ ਕਰਦੇ ਆ ਵੀ ਇਹ ਜਿਹੜਾ ਰੋਡ ਆ ਬੱਬਰੀ ਵਾਲਾ ਜੀ, ਬੱਬਰੀ ਤੋਂ ਸਿਵਲ ਹਸਪੀਟਲ ਜਿਹੜਾ ਰਸਤਾ ਵਾ, ਤੁਸੀਂ ਯਕੀਨ ਮੰਨਿਓ ਵੀ ਸਿਵਲ ਹਸਪਤਾਲ ਇਸ ਰੋਡ ਤੇ ਦੋ ਤਿੰਨ ਹਸਪੀਟਲ ਪੈਂਦੇ ਆ ਜੀ। ਸੋ ਦੋ ਤਿੰਨ ਹਸਪੀਟਲ ਪੈਣ ਕਰਕੇ ਜਿਹੜਾ ਵਾ ਜੀ ਆਵਾਜਾਈ ਜਿਹੜੀ ਲਗਾਤਾਰ ਜਾਰੀ ਰਹਿੰਦੀ ਆ, ਔਰ ਕੱਟ ਆਊਟ ਨਾ ਹੋਣ ਕਰਕੇ, ਹਸਪੀਟਲ ਦੇ ਲਾਗੋਂ ਜਿਹੜਾ ਵਾ ਜੀ ਕੱਟ ਨਾ ਹੋਣ ਕਰਕੇ ਜਿਹੜਾ ਲੋਕ ਜਿਹੜੇ ਆ ਜੀ ਬੜੀ ਵੱਡੀ ਗਿਣਤੀ 'ਚ ਰੋਂਗ ਸਾਈਡ ਤੋਂ ਆਉਂਦੇ ਨੇ, ਰੋਂਗ ਸਾਈਡ ਤੋਂ ਆ ਕੇ ਜਿਹੜਾ ਵਾ ਜੀ ਇਸ ਰੋਡ ਨੂੰ ਕ੍ਰਾਸ ਕਰਦੇ ਨੇ। ਔਰ ਇਸ ਸਾਈਡ ਦਿਖਾਓ, ਤਕਰੀਬਨ ਜਿਹੜਾ ਵਾ ਜਦੋਂ ਗੱਡੀਆਂ ਆਉਂਦੀਆਂ ਵਾ, ਬੜੀ ਫਾਸਟ ਗੱਡੀਆਂ ਆਉਂਦੀਆਂ ਜੀ। ਆਹ ਪਠਾਨਕੋਟ ਸਾਈਡ ਤੋਂ ਜਿਹੜੀ ਗੱਡੀਆਂ ਆ ਰਹੀਆਂ, ਤੁਸੀਂ ਦੇਖੋ ਬੜੀ ਫਾਸਟ ਗਤੀ ਨਾਲ ਆ ਰਹੀਆਂ ਵਾ, ਔਰ ਜਦੋਂ ਇਹ ਫਾਸਟ ਗਤੀ ਨਾਲ ਆਉਂਦੀਆਂ ਵਾ ਤੇ ਤੇ ਨੈਚੁਰਲੀ ਆ ਵੀ ਜਿਹੜਾ ਰੋਂਗ ਸਾਈਡ ਤੋਂ ਆਏਗਾ ਉਹ ਇਹਨਾਂ ਦਾ ਸ਼ਿਕਾਰ ਹੋ ਜਾਏਗਾ ਜੀ। ਸੋ ਇਹ ਰੋਂਗ ਸਾਈਡ ਤੋਂ ਜਿਹੜਾ ਵੀ ਕੋਈ ਇੱਧਰੋਂ ਆਏਗਾ ਤਾਂ ਸੌ ਪਰਸੈਂਟ ਦਾ ਵੀ ਉਹ ਗੱਡੀ ਦਾ ਸ਼ਿਕਾਰ ਹੋਏਗਾ ਔਰ ਇੱਥੇ ਹਾਦਸੇ ਦਾ ਕਾਰਨ ਬਣ ਜਾਏਗਾ। ਸੋ ਜੀਵਨ ਬੜਾ ਅਨਮੋਲ ਹੈ ਜੀ। ਸੋ ਇਹ ਜਿਹੜੀ ਆ ਤੁਸੀਂ ਲਾਪਰਵਾਹੀ ਨਾ ਕਰੋ। ਆਹ ਦੇਖੋ, ਆਹ ਨਿਕਲੀ ਬਾਈਕ ਜੀ। ਸੋ ਇਦਾਂ ਦੀਆਂ ਬੜੀਆਂ ਗੱਡੀਆਂ ਵਾ। ਇਹ ਸਕੂਟਰੀ ਦਾ ਮੁੰਡਾ ਗਿਆ ਜੀ ਰੋਂਗ ਸਾਈਡ ਤੇ, ਕਿੰਨਾ ਫਾਸਟ ਗਿਆ ਵਾ। ਔਰ ਇਹ ਮੇਰੇ ਕਹਿਣ ਦਾ ਮਤਲਬ ਵੀ ਰੋਂਗ ਸਾਈਡ ਤੋਂ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਵਾ, ਸਾਰੀਆਂ ਹੀ ਹਾਦਸਿਆਂ ਦਾ ਕਾਰਨ ਬਣਦੀਆਂ ਵਾ। ਔਰ ਇਹ ਤੇ ਚਲੋ ਪਰਮਾਤਮਾ ਵੀ ਜਿਹੜਾ ਜਾਨ ਬਖਸ਼ ਦਿੰਦਾ ਵਾ, ਪਰ ਕਈ ਵਾਰੀ ਅਸੀਂ ਦੇਖਿਆ ਇੱਥੇ ਵੀ ਹਾਦਸੇ ਹੋਏ ਆ, ਕਈ ਗੱਡੀਆਂ ਵੀ ਇੱਥੇ ਪਲਟੀਆਂ ਵਾ, ਜਿਹਦਾ ਕਾਰਨ ਇਹੀ ਹੁੰਦਾ ਵਾ ਵੀ ਰੋਂਗ ਸਾਈਡ ਤੋਂ ਕੋਈ ਗੱਡੀ ਆ ਰਹੀ ਹੈ, ਉਧਰੋਂ ਇੱਧਰੋਂ ਇਹ ਫਾਸਟ ਹੁੰਦੀ ਆ ਤੇ ਉਹ ਆਪਣਾ ਸੰਤੁਲਨ ਜਿਹੜਾ ਖੋਹ ਪੈਂਦੀ ਆ ਔਰ ਗੱਡੀ ਪਲਟ ਜਾਂਦੀ ਆ। ਔਰ ਅਸੀਂ ਜ਼ਿਲ੍ਹਾ ਪੁਲਿਸ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਵੀ ਇੱਥੇ ਇੱਕ ਬੰਦਾ ਅਪੁਆਇੰਟ ਕਰੋ, ਪੱਕਾ ਬੰਦਾ ਅਪੁਆਇੰਟ ਕਰੋ, ਤਾਂ ਜੋ ਇਸ ਸਮੱਸਿਆ ਦਾ ਹੱਲ ਹੋ ਸਕੇ। ਸੋ ਇੱਥੇ ਕੁਝ ਲੋਕ ਵੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਜਾਣਦੇ ਆ ਵੀ ਇਸ ਸਮੱਸਿਆ ਦਾ ਹੱਲ ਕਿੱਦਾਂ ਹੋ ਸਕਦਾ। ਸਮੱਸਿਆ ਬੜੀ ਗੰਭੀਰ ਹੈ ਜੀ। ਇਹ ਮੁੱਦਾ ਜਿਹੜਾ ਅਸੀਂ ਗੰਭੀਰ ਮੁੱਦਾ ਚੁੱਕਿਆ ਵਾ ਔਰ ਤੁਹਾਨੂੰ ਅਵੇਅਰ ਕਰਨ ਵਾਸਤੇ ਇਹ ਮੁੱਦਾ ਜਿਹੜਾ ਅਸੀਂ ਚੁੱਕਿਆ ਵਾ ਵੀ ਤੁਸੀਂ ਲੋਕ ਅਵੇਅਰ ਹੋਵੋ, ਗੁਰਦਾਸਪੁਰ ਪੁਲਿਸ ਅਵੇਅਰ ਹੋਵੇ, ਗੁਰਦਾਸਪੁਰ ਪੁਲਿਸ ਦੇ ਪੱਕੇ ਬੰਦੇ ਅਪੁਆਇੰਟ ਕਰੇ ਤਾਂ ਜੋ ਇਸ ਸਮੱਸਿਆ ਦਾ ਹੱਲ ਹੋ ਸਕੇ, ਕਿਉਂਕਿ ਇਹ ਸਮੱਸਿਆ ਜਿਹੜੀ ਆ ਕਿਸੇ ਨਾ ਕਿਸੇ ਦਾ ਘਰ ਜਿਹੜਾ ਵਾ ਜੀ, ਘਰ ਦਾ ਚਿਰਾਗ ਬੁਝਾ ਸਕਦੀ ਆ। ਸੋ ਇਸ ਕਰਕੇ ਅਸੀਂ ਇਹ ਖਬਰ ਦਿਖਾਈ ਆ ਵੀ ਇਹ ਖਬਰ ਆਹ ਦੇਖੋ ਹੁਣ ਤੁਸੀਂ ਮੇਰੇ ਪਿੱਛੇ ਜਿਹੜਾ ਵਾ ਈ ਰਿਕਸ਼ਾ ਆ ਰਿਹਾ ਵਾ, ਇਹ ਈ ਰਿਕਸ਼ਾ ਜਿਹੜਾ ਵਾ ਰੋਂਗ ਸਾਈਡ ਤੋਂ ਆ ਰਿਹਾ ਵਾ ਔਰ ਨੈਚੁਰਲੀ ਵੀ ਰੋਂਗ ਸਾਈਡ ਤੋਂ ਜਦੋਂ ਜਾਏਗਾ ਤਾਂ ਹਾਦਸਿਆਂ ਦਾ ਕਾਰਨ ਜਿਹੜਾ ਵਾ ਜੀ ਇੱਥੇ ਸੌ ਪਰਸੈਂਟ ਜਿਹੜਾ ਵਾ ਇਹੀ ਹੁੰਦਾ ਵਾ ਵੀ ਰੋਂਗ ਸਾਈਡ ਤੋਂ ਜਦੋਂ ਅਸੀਂ ਆਉਂਦੇ ਆ ਤਾਂ ਨੈਚੁਰਲੀ ਵੀ ਅਗਲੇ ਬੰਨੇ ਜਦੋਂ ਫਾ ਅਗਲੇ ਉਹ ਫਾਸਟ ਕਿੱਦਾਂ ਗੱਡੀ ਆਈ ਹੈ, ਔਰ ਇਹ ਦੇਖੋ ਕਿੱਥੋਂ ਕੱਟ ਮਾਰਿਆ ਇਹਨੇ। ਸੋ ਇਹ ਕੱਟ ਜਿਹੜੇ ਮਾਰਨੇ ਆ ਨਾ ਜੀ, ਇਹ ਜਦੋਂ ਇੱਦਾਂ ਜਾਣਾ ਵਾ ਤੇ ਇਹ ਤੁਸੀਂ ਮੈਂ ਜਿਸ ਤਰ੍ਹਾਂ ਬਾਰ-ਬਾਰ ਕਹਿ ਰਿਹਾ ਵੀ ਸੌ ਪਰਸੈਂਟ ਹਾਦਸਿਆਂ ਦਾ ਕਾਰਨ ਇਹੀ ਇਹੀ ਹੁੰਦਾ, ਇਹੀ ਵਜ੍ਹਾ ਵਾ। ਸੋ ਮੇਰੀ ਬੇਨਤੀ ਆ ਔਰ ਗੁਰਦਾਸਪੁਰ ਪੁਲਿਸ ਨੂੰ ਖਾਸ ਕਰਕੇ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਪਿੱਛੇ ਕਾਰਵਾਈ ਕੀਤੀ, ਉੱਦਾਂ ਹੀ ਤੁਸੀਂ ਇੱਥੇ ਦੁਬਾਰਾ ਕੋਈ ਬੰਦਾ ਅਪੁਆਇੰਟ ਕਰੋ, ਪੱਕਾ ਬੰਦਾ ਅਪੁਆਇੰਟ ਕਰੋ, ਕੋਈ ਹਫ਼ਤਾ ਦਸ ਦਿਨ ਜਿਹੜਾ ਬੰਦਾ ਲਗਾਏ ਤਾਂ ਜੋ ਇਸ ਸਮੱਸਿਆ ਦਾ ਹੱਲ ਹੋ ਸਕੇ। ਸੋ ਕੁਝ ਸਾਡੇ ਸ਼ਹਿਰ ਵਾਸੀ ਵੀ ਆ, ਕੁਝ ਯਾਤਰੀ ਵੀ ਖੜ੍ਹੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਜਾਣਦੇ ਆ। ਸੋ ਬੱਬਰੀ ਬਾਈਪਾਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਤਕਰੀਬਨ ਲੋਕ ਜਿਹੜੇ ਆ ਜੀ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਹਸਪੀਟਲ ਤੋਂ ਆਉਂਦੇ ਨੇ, ਸਾਰੇ ਰੋਂਗ ਸਾਈਡ ਤੇ ਆ ਰਹੇ ਨੇ। ਸੋ ਤੁਸੀਂ ਅਜੇ ਵੀ ਦੇਖੋ ਪਿੱਛੇ ਗੱਡੀਆਂ ਜਿਹੜੀਆਂ ਵਾ, ਕਈ ਗੱਡੀਆਂ ਰੋਂਗ ਸਾਈਡ ਤੇ ਆ ਰਹੀਆਂ ਵਾ। ਸੋ ਭਾਜੀ ਨੂੰ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਰ ਕਿਤੇ ਨਾ ਕਿਤੇ ਰੋਂਗ ਸਾਈਡ ਤੋਂ ਆਉਣਾ ਜਿਹੜਾ ਵਾ ਜੀ, ਇਹ ਬਿਲਕੁਲ ਤੁਸੀਂ ਆਪਣੀ ਜਾਨ ਨੂੰ ਜਿਹੜਾ ਉਹ ਖਤਰੇ 'ਚ ਪਾਉਂਦੇ ਹੋ ਔਰ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਵਾ। ਸੋ ਇਹ ਦੇਖੋ ਗੱਡੀ ਜਿਹੜੀ ਜਾ ਰਹੀ ਹੈ ਜੀ, ਇਹ ਵੀ ਰੋਂਗ ਸਾਈਡ ਤੋਂ ਜਾ ਰਹੀ ਹੈ। ਸੋ ਭਾਜੀ, ਕਿਤੇ ਨਾ ਕਿਤੇ ਜਾਨ ਨੂੰ ਜਿਹੜਾ ਆਪਣੀ ਨੂੰ ਜੋਖਮ 'ਚ ਡਾਲਦੇ ਪਏ ਲੋਕੀ।
ਗੱਲ ਤੇ ਤੁਹਾਡੀ ਬਿਲਕੁਲ ਸਹੀ ਹੈ ਕਿ ਜੋ ਵੀ ਇੱਥੋਂ ਆਉਂਦੇ ਆ, ਆਪਣੇ ਸਿਵਲ ਹਸਪੀਟਲ ਤੋਂ ਆਉਂਦੇ ਆ ਜਾਂ ਸਿਮਰਨ ਹਸਪੀਟਲ ਤੋਂ ਆਉਂਦੇ ਆ, ਠੀਕ ਹੈ, ਉਹਨਾਂ ਨੇ ਜੇ ਸ਼ਹਿਰ ਵੱਲ ਨੂੰ ਜਾਣਾ ਹੁੰਦਾ ਤਾਂ ਇੱਥੋਂ ਹੀ ਵਾਪਸ ਮੁੜ ਕੇ ਇੱਧਰ ਨੂੰ ਆ ਜਾਂਦੇ ਆ।
ਜੀ ਜੀ
ਉਹਦਾ ਕੋਈ ਅਲਟਰਨੇਟਿਵ ਹੱਲ ਲੱਭਣਾ ਚਾਹੀਦਾ, ਜਾਂ ਤਾਂ ਉਹਦੇ ਅੱਗੇ ਕੱਟ ਆਊਟ ਦੇਣ ਉਹਨਾਂ ਨੂੰ, ਠੀਕ ਹੈ, ਉੱਥੋਂ ਰਸਤਾ ਉਹਨਾਂ ਦੇ ਬਣਾਉਣ, ਠੀਕ ਹੈ, ਔਰ ਉਹਦੇ ਵਿੱਚ ਪਾਸਿੰਗ ਦੇਣ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਕਈ ਵਾਰ ਇਹ ਦੇਖਿਆ ਕਿ ਇੱਥੇ ਪੈਦਲ ਜਾਣ ਦਾ ਵੀ ਰਸਤਾ ਨਹੀਂ ਹੈਗਾ।
ਆਹ ਦੇਖੋ ਭਾਜੀ, ਆਟੋ ਆ ਰਿਹਾ ਵਾ, ਹੁਣ ਰੋਂਗ ਸਾਈਡ ਤੋਂ ਆ ਰਿਹਾ ਵਾ। ਜਦੋਂ ਦੂਸਰੀ ਸਾਈਡ ਤੋਂ ਕੋਈ ਗੱਡੀ ਆਈ, ਫਾਸਟ ਆਈ ਜਦੋਂ, ਤੇ ਉਹਨੇ ਗੱਡੀ ਨੇ ਚੱਕ ਦੇਣਾ ਇਹਨੂੰ ਔਰ ਇਹਦਾ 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 ਰਹਿਣਾ ਕੱਖ ਨਹੀਂ ਹੈਗਾ ਭਾਜੀ, ਜੋ ਹਾਲਾਤ ਆਏ।
ਹਾਂ ਜੇ ਨਾ। ਬਿਲਕੁਲ ਸਹੀ ਗੱਲ ਤੁਹਾਡੀ ਜੀ, ਬਿਲਕੁਲ ਸਹੀ ਗੱਲ ਹੈ। ਔਰ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ। ਆਪਾਂ ਪੰਜ ਦਸ ਮਿੰਟ ਆਪਣੇ ਬਚਾਉਣ ਦੇ ਲਈ, ਠੀਕ ਹੈ, ਆਪਣਾ ਵੀ ਨੁਕਸਾਨ ਕਰਦੇ ਹਾਂ ਅਤੇ ਦੂਸਰੇ ਦਾ ਵੀ ਨੁਕਸਾਨ ਕਰਦੇ ਹਾਂ, ਠੀਕ ਹੈ।
ਬਿਲਕੁਲ ਬਿਲਕੁਲ।
ਔਰ ਜਾਨ ਬਹੁਤ ਕੀਮਤੀ ਹੈ। ਪਰਿਵਾਰ ਵਾਲੇ ਘਰ ਉਡੀਕਦੇ ਹੁੰਦੇ ਆ ਕਿ ਜੀ ਗਏ ਦੇ ਆ ਕੰਮ ਕਰਨ, ਵਾਪਸ ਆਉਣਗੇ।
ਹਾਂ,
ਪਰ ਜੋ ਇਸ ਤਰ੍ਹਾਂ ਦਾ ਕੋਈ ਹੋ ਜਾਂਦੀ ਹੈ, ਆਪਾਂ ਜਿੰਨੀ ਮਰਜ਼ੀ ਸਾਵਧਾਨੀ ਨਾਲ ਚਲਾ ਲਈਏ, ਪਰ ਕਈ ਵਾਰੀ ਅਗਲੇ ਦਾ ਧਿਆਨ ਨਹੀਂ ਹੁੰਦਾ ਅਤੇ ਉੱਥੇ ਵੀ ਨੁਕਸਾਨ ਹੋਣ ਦਾ ਡਰ ਜਿਹੜਾ ਵਾ ਅੰਦੇਸ਼ਾ ਬਣਿਆ ਰਹਿੰਦਾ ਹਰ ਵੇਲੇ।
ਬਿਲਕੁਲ ਬਿਲਕੁਲ ਬਿਲਕੁਲ। ਬਣਿਆ ਰਹਿੰਦਾ ਨੈਚੁਰਲੀ ਭਾਜੀ, ਜਦੋਂ ਰੋਂਗ ਸਾਈਡ ਤੋਂ ਆਵਾਂਗੇ ਤਾਂ ਜਿੰਨੀਆਂ ਵੀ ਗੱਡੀਆਂ ਉਹ ਕਿੰਨੀਆਂ ਫਾਸਟ ਗੱਡੀਆਂ ਵਾ, ਹਨਾ? ਇਹ ਨੈਚੁਰਲੀ ਵੀ ਜਿਹਨੇ ਪਠਾਨਕੋਟ ਸਾਈਡ ਤੋਂ ਆਉਣਾ, ਉਹਨੇ ਪੂਰੀ ਫਾਸਟ ਆਉਣਾ ਵਾ ਔਰ ਫਾਸਟ ਆਏਗਾ ਤਾਂ ਜਦੋਂ ਉਧਰੋਂ ਰੋਂਗ ਸਾਈਡ ਤੋਂ ਜਿਹੜਾ ਆਇਆ, ਉਹਨੂੰ ਨੇ ਚੁੱਕ ਦੇਣਾ ਵਾ ਜੀ।
ਪੂਰੀ ਫਾਸਟ।
ਔਰ ਕਈ ਵਾਰੀ ਹਾਦਸੇ ਭਾਜੀ ਵਾਪਰੇ ਆ।
ਬਿਲਕੁਲ ਸਹੀ ਗੱਲ ਹੈ। ਔਰ ਇੱਕ ਤਾਂ ਅਸੀਂ ਦੇਖਦੇ ਹਾਂ ਕਿ ਜਦੋਂ ਪਿੱਛੋਂ ਗੱਡੀ ਆਉਂਦੀ ਹੈ, ਸੌ ਦੀ ਅੱਸੀ ਦੀ ਸਪੀਡ 'ਤੇ ਹੁੰਦੀ ਹੈ। ਇਸ ਮੋੜ ਦੇ ਉੱਪਰ, ਟਰਨ ਦੇ ਉੱਪਰ ਕੋਈ ਵੀ ਸਪੀਡ ਬ੍ਰੇਕਰ ਨਹੀਂ ਹੈ। ਜਿਨ੍ਹਾਂ ਨੇ ਪਠਾਨਕੋਟ ਤੋਂ ਬਟਾਲੇ ਨੂੰ ਚੜ੍ਹਨਾ ਨਾ, ਉਹ 'ਤੇ ਕੋਈ ਸਪੀਡ ਬ੍ਰੇਕਰ ਨਹੀਂ ਹੈ। ਦੂਜੇ ਪਾਸੇ ਜਾਣਾ ਵਾ, ਉੱਥੇ ਸਪੀਡ ਬ੍ਰੇਕਰ ਹੈਗਾ। ਜੇ ਸ਼ਹਿਰ 'ਚ ਐਂਟਰ ਕਰਨਾ, ਕਲਾਨੌਰ ਨੂੰ ਜਾਣਾ ਨਾ, ਉੱਥੇ ਸਪੀਡ ਬ੍ਰੇਕਰ ਹੈਗਾ, ਗੱਡੀ ਸਲੋਅ ਹੁੰਦੀ ਹੈ। ਇਸ ਰੋਡ 'ਤੇ ਗੱਡੀ ਸਲੋਅ ਨਹੀਂ ਹੁੰਦੀ। ਸਪੀਡ ਬ੍ਰੇਕਰ ਨਾ ਹੋਣ ਕਰਕੇ ਇੱਥੇ ਕਈ ਵਾਰੀ ਜਿਹੜੇ ਆਪਾਂ ਹਾਦਸੇ ਹੁੰਦੇ ਦੇਖਿਆ, ਵੱਡੀਆਂ ਗੱਡੀਆਂ ਜਲਟੀਆਂ ਜਿਹੜੀਆਂ ਵਾ ਉਹ ਪਲਟੀਆਂ ਵਾ, ਕਈਆਂ ਦਾ ਨੁਕਸਾਨ ਹੋਇਆ ਵਾ ਦੂਜੀ ਸਾਈਡ ਤੋਂ ਆਉਂਦੇ ਹੋਏ ਵੀ।
ਪਲਟੀਆਂ ਵਾ, ਬਿਲਕੁਲ ਬਿਲਕੁਲ।
ਤੋਂ ਵੀ ਆਪਾਂ ਬੇਨਤੀ ਕਰਾਂਗੇ ਕਿ ਇਸ ਜਿਹੜੀ ਗੱਡੀ ਪਠਾਨਕੋਟ ਤੋਂ ਬਟਾਲੇ ਨੂੰ ਚੜ੍ਹਦੀ ਹੈ, ਉਹਨਾਂ ਲਈ ਪਿੱਛੇ ਇੱਕ ਅੱਧਾ ਸਪੀਡ ਬ੍ਰੇਕਰ ਦਿਓ ਉਹਨਾਂ ਨੂੰ, ਉਹ ਵੀ ਜ਼ਰੂਰੀ ਹੈ।
ਜਿਹਦਾ ਮੈਂ ਜ਼ਰੂਰੀ ਹੈ ਭਾਜੀ, ਸੋ ਇਹ ਵੀ ਇਹ ਪ੍ਰਸ਼ਾਸਨ ਦਾ ਫਰਜ਼ ਬਣਦਾ ਭਾਜੀ ਔਰ ਸਰਕਾਰਾਂ ਦਾ ਵੀ ਫਰਜ਼ ਬਣਦਾ ਵੀ ਦੇਖੋ, ਸਿਵਲ ਹਸਪੀਟਲ ਜ਼ਿਲ੍ਹੇ ਦਾ ਹਸਪਤਾਲ ਆ, ਇਹਦੇ ਲਾਗੋਂ ਕੱਟ ਆਊਟ ਹੋਣਾ ਚਾਹੀਦਾ ਵਾ ਵੀ ਜਿਹੜਾ ਬੰਦਾ ਉੱਥੋਂ ਹੀ ਕ੍ਰੋਸਿੰਗ ਕਰ ਲੇ, ਅਗਾਂਹ ਦਿੱਕਤ ਨਾ ਆਏ ਕਿਸੇ ਨੂੰ।
ਔਰ ਜਿਹੜੇ ਹਾਂਜੀ, ਹਾਂ, ਉੱਧਰ ਬਿਲਕੁਲ ਸਹੀ ਗੱਲ ਹੈ। ਉਹਦੀ ਦੂਰੀ ਇੱਥੋਂ ਲਗਭਗ ਅੱਧਾ ਕਿਲੋਮੀਟਰ ਹੋਣੀ ਹੈ ਸਿਵਲ ਹੋਸਪਿਟਲ ਦੀ।
ਹਾਂ,
ਜੇ ਉਹਦੇ ਸਾਹਮਣੇ ਕੱਟ ਆਊਟ ਬਣ ਜਾਏਗਾ, ਪੈਦਲ ਜਾਣ ਵਾਲਿਆਂ ਦਾ ਰਸਤਾ ਬਣ ਜਾਏਗਾ, ਠੀਕ ਹੈ, ਉਹਨਾਂ ਨੇ ਸਾਹਮਣੇ ਉੱਥੋਂ ਕ੍ਰੋਸ ਕਰਕੇ ਸਾਹਮਣੇ ਚੱਲ ਜਾਣਾ ਕਰਨਾ, ਠੀਕ ਹੈ, ਔਰ ਉਹਨਾਂ ਦਾ ਵੀ ਬਚਾਅ ਹੀ ਹੈ।
ਬਿਲਕੁਲ ਬਿਲਕੁਲ।
ਔਰ ਉੱਥੇ ਇੱਕ ਲਾਈਟ ਜ਼ਰੂਰ ਚਾਹੀਦੀ ਹੈ ਗੱਡੀਆਂ ਨੂੰ, ਠੀਕ ਹੈ, ਪਾਸਿੰਗ ਲਾਈਟ ਵੀ ਲੱਗ ਜੇ ਤਾਂ ਬਹੁਤ ਵਧੀਆ।
ਬਹੁਤ ਵਧੀਆ, ਧੰਨਵਾਦ ਭਾਜੀ। ਓਕੇ। ਸੋ ਦੇਖੋ, ਸਾਡੇ ਸ਼ਹਿਰ ਵਾਸੀ ਨੇ ਗੱਲਬਾਤ ਕੀਤੀ ਆ ਔਰ ਤਕਰੀਬਨ ਜਿਹੜਾ ਵਾ ਜੀ ਇਹ ਹਾਲਾਤ ਦੇਖੋ, ਫਾਸਟ ਕਿੱਦਾਂ ਗੱਡੀ ਆ ਰਹੀ ਆ ਔਰ ਨੈਚੁਰਲੀ ਜਿਹੜੇ ਪਠਾਨਕੋਟ ਸਾਈਡ ਤੋਂ ਆ ਰਹੇ ਆ, ਬਹੁਤ ਫਾਸਟ ਹੁੰਦੇ ਆ। ਔਰ ਇਹ ਜਿਹੜੀ ਜਿੱਥੇ ਸਾਈਡ ਮੈਂ ਖੜਾ ਵਾਂ ਜੀ, ਇਹ ਰੋਂਗ ਸਾਈਡ ਆ। ਜਦੋਂ ਹਸਪੀਟਲ ਵਾਲੀ ਸਾਈਡ ਤੋਂ ਜਿਹੜਾ ਹੁੰਦਾ ਵਾ, ਉਹ ਰੋਂਗ ਸਾਈਡ ਤੋਂ ਹੁੰਦਾ ਵਾ ਔਰ ਹਾਦਸਿਆਂ ਦਾ ਕਾਰਨ ਬਣਦਾ ਵਾ। ਮੇਨ ਵਜ੍ਹਾ ਇਹੀ ਆ, ਇੱਧਰੋਂ ਫਾਸਟ ਗੱਡੀਆਂ ਆਉਂਦੀਆਂ ਵਾ, ਰੋਂਗ ਸਾਈਡ ਤੋਂ ਜਿਹੜਾ ਆਇਆ ਉਹ ਨਾਲ ਹੀ ਗੱਡੀ ਚੁੱਕ ਦਿੰਦੀ ਆ ਔਰ ਹਾਦਸਿਆਂ ਦਾ ਕਾਰਨ ਬਣ ਜਾਂਦਾ। ਸੋ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ ਜੀ। ਇੱਥੇ ਜਿਹੜਾ ਵਾ ਟ੍ਰੈਫਿਕ ਪੁਲਿਸ ਨੂੰ ਵੀ ਜਿਹੜਾ ਘੱਟੋ ਘੱਟ ਇੱਕ ਬੰਦਾ ਇੱਥੇ ਪੱਕਾ ਹੀ ਲਾਉਣਾ ਪੈਣਾ ਵਾ, ਫਿਰ ਹੀ ਇਸ ਸਮੱਸਿਆ ਦਾ ਹੱਲ ਹੋਣਾ ਵਾ ਜੀ। ਕਿਉਂਕਿ ਰੈਗੂਲਰ ਤੁਸੀਂ ਦੇਖਿਆ ਪਿੱਛੇ ਪੁਲਿਸ ਨੇ ਕਾਰਵਾਈ ਵੀ ਕੀਤੀ ਸੀ, ਟ੍ਰੈਫਿਕ ਪੁਲਿਸ ਨੇ ਕਾਰਵਾਈ ਵੀ ਕੀਤੀ ਸੀ ਔਰ ਲੋਕਾਂ ਨੂੰ ਮੈਸੇਜ ਵੀ ਦਿੱਤਾ ਸੀ, ਪਰ ਫਿਰ ਵੀ ਲੋਕ ਨਹੀਂ ਬਾਜ਼ ਆਉਂਦੇ। ਸੋ ਜਦੋਂ ਇੱਥੇ ਹਫਤਾ ਦਸ ਦਿਨ ਲਗਾਤਾਰ ਜਦੋਂ ਇੱਥੇ ਟ੍ਰੈਫਿਕ ਮੁਲਾਜ਼ਮ ਖੜ੍ਹੇਗਾ ਔਰ ਚਲਾਨ ਹੋਣਗੇ ਤਾਂ ਫਿਰ ਹੀ ਲੋਕ ਜਿਹੜੇ ਬਾਜ਼ ਆਉਣਗੇ ਜੀ, ਫਿਰ ਲੋਕ ਹਟਣਗੇ, ਕਿਉਂਕਿ ਇਹ ਹਾਦਸਿਆਂ ਦਾ ਕਾਰਨ ਆ ਜੀ। ਜ਼ਿੰਦਗੀ ਬੜੀ ਅਨਮੋਲ ਆ, ਜੀਵਨ ਬੜਾ ਅਨਮੋਲ ਆ ਔਰ ਦੇਖੋ ਬੜਾ ਔਖਾ ਹੋ ਜਾਂਦਾ ਵਾ।
ਹੁਣ ਤੁਸੀਂ ਦੇਖੋ, ਤਕਰੀਬਨ ਇਹ ਵੀ ਗੱਡੀ ਗਈ ਹੈ ਜੀ। ਸੋ ਇਹ ਤਕਰੀਬਨ ਜਿਹੜੀਆਂ ਗੱਡੀਆਂ ਜਿੰਨੀਆਂ ਵੀ ਨੇ, ਆਹ ਆਹ ਦੇਖੋ, ਫਾਸਟ ਆ ਰਹੀ ਗੱਡੀ। ਸੋ ਇਹ ਜਦੋਂ ਇੱਕ ਸਾਈਡ ਤੋਂ ਫਾਸਟ ਆ ਰਹੀ, ਦੂਜੀ ਸਾਈਡ ਤੋਂ ਗੱਡੀ ਕ੍ਰਾਸ ਕਰ ਰਹੀ ਹੈ, ਤਾਂ ਨੈਚੁਰਲੀ ਹਾਦਸਿਆਂ ਦਾ ਕਾਰਨ ਹੋ ਜਾਂਦਾ ਵਾ। ਸੋ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕਰੇਗਾ ਜੀ, ਕਿਉਂਕਿ ਸਮੱਸਿਆ ਵੱਡੀ ਆ, ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਆ ਜੀ। ਸੋ ਭਾਜੀ ਨੂੰ ਲੱਗੇ ਸਾਡੇ, ਭਾਜੀ, ਬੜੀ ਵੱਡੀ ਦਿੱਕਤ ਵਾ ਵੀ ਰੋਂਗ ਸਾਈਡ ਤੋਂ ਜਿਹੜੇ ਲੋਕ ਆਉਂਦੇ ਆ। आपसे एक बात कर रहा हूँ, जैसे रॉन्ग साइड से कोई लोग आ रहे हैं और ये आप इस साइड से जो आएगा तो टकराएगा, तो नुकसान हो जाएगा ना?
जी जी। बिल्कुल बिल्कुल सर, बिल्कुल।
रॉन्ग साइड से तो नहीं आना चाहिए।
नहीं आना चाहिए। इधर से भी जाते हैं, रॉन्ग साइड से बहुत देखता हूँ।
रॉन्ग साइड जाते हैं। आपके सामने आप खड़े काफ़ी देर के।
हाँ, मैं पीछे भाग जाता हूँ।
हाँ, और कितने लोग गए हैं ना?
जी जी बिल्कुल बिल्कुल।
और हादसे का कारण यही होता है ना?
बिल्कुल बिल्कुल, हंड्रेड परसेंट।
तो इसके लिए क्या होना चाहिए भैया?
उसको ट्रैफिक का थोड़ा सा रूल जो फॉलो करे, ट्रैफिक ट्रैफिक बिल्कुल बिल्कुल।
ट्रैफिक का रूल फॉलो होना चाहिए। ਬਿਲਕੁਲ ਬਿਲਕੁਲ। ਸੋ ਬ੍ਰਦਰ ਵੀ ਆ ਗਿਆ। ਬ੍ਰਦਰ, ਮੈਂ ਦੇਖ ਰਿਹਾ ਵੀ ਟ੍ਰੈਫਿਕ ਰੂਲ ਕੋਈ ਫੋਲੋ ਨਹੀਂ ਕਰ ਰਿਹਾ, ਰੋਂਗ ਸਾਈਡ ਤੋਂ ਲੋਕ ਆ ਰਹੇ ਆ ਔਰ ਹਾਦਸਿਆਂ ਦਾ ਕਾਰਨ ਹੋ ਜਾਂਦੇ ਆ।
ਜਿੰਨੀ ਸਪੀਡ 'ਚ ਗੱਡੀਆਂ ਆਉਂਦੀਆਂ, ਇੰਨੇ 'ਚ ਪਤਾ ਨਹੀਂ ਲੱਗਣਾ ਕੀ ਬਣ ਗਿਆ। ਬਹੁਤ ਓਵਰ ਸਪੀਡ 'ਚ ਗੱਡੀਆਂ ਆ ਰਹੀਆਂ ਸੀ ਤੇ ਜਾਣ ਵੀ ਸਾਰੇ ਰੋਂਗ ਸਾਈਡ ਦੇ, ਕੋਈ ਇੱਧਰੋਂ ਦਿਆ, ਕੋਈ ਇੱਧਰੋਂ ਦਿਆ।
ਬਿਲਕੁਲ ਬਿਲਕੁਲ।
ਇਹਦੇ ਪਤਾ ਨਹੀਂ ਲੱਗਣ ਇੱਧਰੋਂ ਕੌਣ ਆ ਰਿਹਾ, ਅੱਗੇ ਕੌਣ ਨਹੀਂ ਆ ਰਿਹਾ। ਇਹਦੇ ਬੜਾ ਤਗੜਾ ਐਕਸੀਡੈਂਟ ਹੋਣ ਦਾ ਕਾਰਨ ਬਣ ਸਕਦਾ।
ਬੜਾ ਵੱਡਾ ਐਕਸੀਡੈਂਟ ਹੋਇਆ। ਕਈ ਵਾਰੀ ਹਾਦਸੇ ਹੋਏ ਵੀ ਹੈਗੇ ਆ ਨਾ, ਪਰ ਕੋਈ ਹੱਲ ਨਹੀਂ ਕੀਤਾ ਕਿਸੇ ਨੇ। ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਵਾ ਵੀ ਇਹਦਾ ਹੱਲ ਹੋਣਾ।
ਬਣਦਾ ਜੀ, ਇਸ ਲਈ ਜ਼ਰੂਰੀ ਹੋਣੇ ਚਾਹੀਦੇ, ਬੰਦੇ ਖੜੇ ਹੋਣੇ ਚਾਹੀਦੇ ਆ, ਜਾਂ ਫਿਰ ਇੱਥੇ ਕੁਝ ਨਾ ਐਸੀ ਚੀਜ਼ ਬਣਾ ਕੇ ਦੇਣ ਕਿ ਕੱਟ ਬਣਾਣੀ ਨਾ ਦੂਰ ਤੱਕ ਨਾ ਬੰਦ ਕਰ ਦੇਣ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਸਮੱਸਿਆ ਵੱਡੀ ਆ ਜੀ, ਇਸ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਆ। ਸੋ ਤਕਰੀਬਨ ਜਿਹੜੇ ਆ ਜੀ ਸਾਡੇ ਸ਼ਹਿਰ ਦੇ ਲੋਕ ਜਾਂ ਜਿਹੜੇ ਇੱਥੋਂ ਯਾਤਰੀ ਜਿਹੜੇ ਜਾਣਾ ਜਾਣਾ ਜੀ, ਉਹ ਲੋਕ ਵੀ ਜਿਹੜੇ ਇਹ ਮੰਗ ਕਰ ਰਹੇ ਆ ਵੀ ਇਸ ਜਗ੍ਹਾ ਤੇ ਜਿਹੜਾ ਵਾ ਜੀ ਹਸਪੀਟਲ ਦੇ ਲਾਗੇ ਜਿਹੜਾ ਵਾ ਕੱਟ ਆਊਟ ਹੋਣਾ ਚਾਹੀਦਾ ਵਾ। ਜੇਕਰ ਹਸਪੀਟਲ ਦੇ ਲਾਗੇ ਕੱਟ ਆਊਟ ਹੋਏਗਾ ਤਾਂ ਨੈਚੁਰਲੀ ਆ ਵੀ ਲੋਕ ਜਿਹੜੇ ਉੱਥੋਂ ਹੀ ਨਿਕਲ ਜਾਣਗੇ ਜੀ, ਇਸ ਸਾਈਡ ਨੂੰ ਨਹੀਂ ਆਉਣਗੇ। ਹੁਣ ਜਦੋਂ ਇਸ ਸਾਈਡ ਨੂੰ ਜੇਕਰ ਬੱਬਰੀ ਵਾਲੀ ਸਾਈਡ ਨੂੰ ਆਉਣਗੇ ਤਾਂ ਸੌ ਪਰਸੈਂਟ ਵਾ ਭਾਜੀ ਹਾਦਸਿਆਂ ਦਾ ਤੁਸੀਂ ਕਾਰਨ ਬਣੋਗੇ ਔਰ ਤੁਹਾਡਾ ਨੁਕਸਾਨ ਹੋਏਗਾ ਜੀ। ਸੋ ਅਸੀਂ ਤੇ ਇਹ ਖਬਰ ਦਿਖਾਉਣ ਦਾ ਸਾਡਾ ਮਕਸਦ ਇਹੀ ਵੀ ਜਾਗਰੂਕ ਹੋਵੋ ਤੁਸੀਂ ਲੋਕ। ਹੁਣ ਆਹ ਦੇਖੋ ਤੁਸੀਂ, ਇਹ ਕਿੰਨੀਆਂ ਫਾਸਟ ਗੱਡੀਆਂ ਆ ਰਹੀਆਂ, ਦਿਖਾਓ ਜਰਾ, ਇਹ ਕਿੰਨੀਆਂ ਫਾਸਟ ਗੱਡੀਆਂ ਆ ਰਹੀਆਂ। ਇੱਧਰ ਲੰਘੇ, ਇਸ ਸਾਈਡ ਤੇ ਦਿਖਾਓ ਨਾ। ਔਰ ਇਹ ਜਿਹੜੀਆਂ ਫਾਸਟ ਗੱਡੀਆਂ ਆਉਂਦੀਆਂ ਵਾ, ਹੁਣ ਆਹ ਸਾਈਕਲ ਵਾਲਾ ਗਿਆ, ਉਹ ਦਿਖਾਓ। ਔਰ ਇਹ ਇਹ ਦੇਖੋ, ਇਹ ਸਾਈਕਲ ਵਾਲਾ ਵੀ ਹਾਦਸੇ ਦਾ ਸ਼ਿਕਾਰ ਹੋ ਸਕਦਾ ਨਾ। ਸੋ ਇਦਾਂ ਦੇ ਕਈ ਲੋਕ ਆ ਜਿਹੜੇ ਸਾਰਾ ਦਿਨ ਜਿਹੜੇ ਆ ਜੀ ਇਸ ਰੋਡ ਤੋਂ ਨਿਕਲਦੇ ਨੇ, ਬੱਬਰੀ ਹਸਪੀਟਲ ਤੋਂ ਆਉਂਦੇ ਨੇ ਔਰ ਹਾਦਸਿਆਂ ਦਾ ਕਾਰਨ ਜਿਹੜਾ ਇੱਥੇ ਬਣਦਾ ਵਾ। ਕਈ ਹਾਦਸੇ ਵੀ ਹੋ ਜਾਂਦੇ ਆ ਔਰ ਕਈਆਂ ਦੀ ਪਰਮਾਤਮਾ ਜਿਹੜਾ ਵਾ ਬਚਾ ਜਾਂਦਾ ਜੀ, ਜਾਨ ਬਚ ਜਾਂਦੀ ਆ। ਪਰ ਦੇਖੋ, ਮੈਂ ਜਿਸ ਤਰ੍ਹਾਂ ਬਾਰ-ਬਾਰ ਕਹਿ ਰਿਹਾ ਵੀ ਗੱਡੀਆਂ ਫਾਸਟ ਹੁੰਦੀਆਂ ਜੀ, ਇਹ ਪਠਾਨਕੋਟ ਸਾਈਡ ਜਾਂ ਗੁਰਦਾਸਪੁਰ ਸਾਈਡ ਤੋਂ ਜਿਹੜੀਆਂ ਗੱਡੀਆਂ ਆਉਣੀਆਂ ਬਹੁਤ ਫਾਸਟ ਹੁੰਦੀਆਂ ਵਾ। ਸੋ ਜਾਨ ਜਿਹੜੀ ਬੜੀ ਅਨਮੋਲ ਆ ਜੀ। ਸੋ ਤੁਸੀਂ ਲੋਕ ਆਪਣੀ ਸੇਫਟੀ ਰੱਖੋ ਔਰ ਇੱਦਾਂ ਦੀ ਲਾਪਰਵਾਹੀ ਨਾ ਕਰੋ। ਇਸ ਲਾਪਰਵਾਹੀ ਕਰਕੇ ਤੁਹਾਡਾ ਘਰ ਦਾ ਚਿਰਾਗ ਕੋਈ ਬੁਝ ਸਕਦਾ ਵਾ। ਸੋ ਤੁਸੀਂ ਬੇਨਤੀ ਹੈ ਤੁਹਾਨੂੰ ਅਸੀਂ ਵੀ ਤੁਸੀਂ ਇੱਦਾਂ ਦੀ ਲਾਪਰਵਾਹੀ ਨਾ ਕਰੋ। ਸੋ ਤੁਹਾਨੂੰ ਅਸੀਂ ਦੇਖ ਲਓ, ਪੰਜ ਸੱਤ ਮਿੰਟ ਵਿੱਚ ਹੀ ਤੁਹਾਨੂੰ ਅਨੇਕਾਂ ਗੱਡੀਆਂ ਦੱਸਤੀਆਂ ਵਾ। ਤੁਸੀਂ ਹਿਸਾਬ ਲਾਓ ਵੀ ਕਿੰਨੇ ਵੱਡੇ ਪੱਧਰ ਤੇ ਲੋਕ ਆਉਂਦੇ ਆ। ਔਰ ਇਹ ਟਾਈਮ ਜਿਹੜਾ ਵਾ ਸ਼ਾਮ ਦਾ ਟਾਈਮ ਆ ਜੀ, ਲਗਭਗ ਸਾਢੇ ਪੰਜ ਦਾ ਟਾਈਮ ਆ। ਔਰ ਜੇ ਤੁਸੀਂ ਸਵੇਰ ਦੇ ਟਾਈਮ ਤੇ ਆਓਗੇ, ਜਦੋਂ ਹਸਪੀਟਲ ਦਾ ਟਾਈਮ ਹੁੰਦਾ ਵਾ, ਦੋ ਵਜੇ ਤੱਕ ਦਾ ਟਾਈਮ ਹੁੰਦਾ ਜੀ। ਸੋ ਦੋ ਵਜੇ ਤੋਂ ਜੇਕਰ ਤੁਸੀਂ ਪਹਿਲਾਂ ਆਓਗੇ ਤਾਂ ਤੁਹਾਨੂੰ ਇਸ ਰੋਡ ਤੇ ਹਜ਼ਾਰਾਂ ਗੱਡੀਆਂ ਲੱਭਣਗੀਆਂ ਜਿਹੜੀਆਂ ਰੋਂਗ ਸਾਈਡ ਤੋਂ ਆਉਂਦੀਆਂ ਵਾ। ਸੋ ਇਹ ਬੇਨਤੀ ਸਾਡੀ ਜਿਹੜੀ ਹੈ ਜੀ ਲੋਕ ਵੀ ਕਬੂਲ ਕਰਨ। ਲੋਕਾਂ ਨੂੰ ਵੀ ਬੇਨਤੀ ਆ ਵੀ ਉਹ ਅਵੇਅਰ ਹੋਣ, ਸਿਆਣੇ ਬਣਨ ਔਰ ਰੋਂਗ ਸਾਈਡ ਤੇ ਨਾ ਖੜੇ ਹੋਣ, ਰੋਂਗ ਸਾਈਡ ਤੋਂ ਨਾ ਆਉਣ। ਔਰ ਖਾਸ ਕਰਕੇ ਜਿਹੜੀ ਆ ਪੁਲਿਸ ਵਿਭਾਗ ਆ ਜੀ, ਉਹਨਾਂ ਨੂੰ ਬੇਨਤੀ ਆ ਵੀ ਜਿਸ ਤਰ੍ਹਾਂ ਤੁਸੀਂ ਪਿੱਛੇ ਕਾਰਵਾਈ ਕੀਤੀ ਸੀ, ਉੱਦਾਂ ਹੀ ਤੁਸੀਂ ਇੱਥੇ ਕੋਈ ਪੱਕਾ ਬੰਦਾ ਲਾਓ ਤਾਂ ਜੋ ਇਸ ਸਮੱਸਿਆ ਦਾ ਹੱਲ ਹੋ ਸਕੇ। ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਆ। ਹੁਣ ਆਹ ਦੇਖੋ, ਜਿੰਨੇ ਵੀ ਵਹੀਕਲ ਆਉਂਦੇ ਆ, ਜਿੰਨੇ ਸਕੂਟਰ ਮੋਟਰਸਾਈਕਲ ਆ ਰਹੇ, ਸਭ ਰੋਂਗ ਸਾਈਡ ਤੇ ਆ। ਜੇ ਮੈਂ ਤੁਹਾਨੂੰ ਗਿਣਤੀ ਕਰਾਉਣ ਲੱਗਾ ਤਾਂ ਗਿਣਤੀ ਜਿਹੜੀ ਮੁੱਕ ਜਾਣੀ ਆ ਜੀ। ਸੋ ਇਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਧਿਆਨ ਦਿੱਤਾ ਜਾਵੇ, ਬੱਬਰੀ ਬਾਈਪਾਸ ਤੇ ਜਿਹੜਾ ਵਾ ਜੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।